AM TV ਸਾਰੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ। ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤਸਵੀਰਾਂ ਦਿਖਾ ਰਿਹਾ। ਜਲਾਲਾਬਾਦ ਦਾ ਇਹ ਏਰੀਆ ਜੋ ਕਿ 2023 ਦੇ ਵਿੱਚ ਵੀ ਇਹ ਪ੍ਰਭਾਵਿਤ ਹੋਇਆ ਸੀ। ਤੁਸੀਂ ਵੇਖ ਰਹੇ ਹੋ ਇੱਧਰ ਆਹ ਰੋਡ ਜਿਹੜਾ ਹੈ ਬੋਬ ਗੱਟੀ ਯਾਰ ਨੂੰ ਜਾਂਦਾ ਹੈ, ਜਿਹੜਾ 2 ਦਿਨ ਪਹਿਲੇ ਬਿਲਕੁਲ ਸੁੱਕਾ ਸੀ, ਪਰ ਹੁਣ ਜਿਹੜਾ ਇਸ ਰੋਡ ਤੇ ਪਾਣੀ ਚੜ੍ਹ ਗਿਆ ਹੈ ਤੇ ਬਹੁਤ ਬੁਰਾ ਹਾਲ ਹੈ। ਅੱਗੇ ਆ ਬੋਬ ਗੱਟੀ ਯਾਰ ਨੂੰ ਜਾਂਦਾ, ਇੱਥੋਂ ਤੱਕ ਪਾਣੀ ਪਹੁੰਚ ਗਿਆ। ਜਿਹੜਾ 23 ਦੇ ਵਿੱਚ ਜਿੰਨਾ ਪਾਣੀ ਆਇਆ ਸੀ, ਲਗਭਗ ਓਨਾ ਪਾਣੀ ਹੋ ਚੁੱਕਾ ਹੈ। ਤੇ ਆ ਪਿੱਛੇ ਤੇ ਤੁਸੀਂ ਵੇਖ ਰਹੇ ਹੋ ਕਿਵੇਂ ਹਾਲਾਤ, ਥੋੜ੍ਹਾ ਬਹੁਤਾ ਝੋਨਾ ਦਿਖ ਰਿਹਾ ਹੈ। ਤੇ ਇੱਧਰ ਤਾਂ ਜਿਹੜਾ ਜ਼ਿਆਦਾ ਡੂੰਘਾ ਪਾਸਾ ਹੈ, ਬਿਲਕੁਲ ਝੋਨਾ ਦਿਖ ਹੀ ਨਹੀਂ ਰਿਹਾ, ਡੁੱਬ ਗਿਆ ਹੈ। ਇੱਧਰ ਅੱਗੇ ਤਾਰ ਬੰਦੀ ਹੈ ਤੇ ਬਾਰਡਰ ਹੈ ਅੱਗੇ ਸਾਰਾ, ਤੇ ਇੱਧਰ ਪਿੱਛੇ ਪਿੰਡ ਹੈ। ਤੇ ਇਹ ਬੜੇ ਔਖੇ ਜਿਹੜੇ ਕਿਸਾਨ ਅੱਗੇ ਟਰੈਕਟਰ ਲੈ ਕੇ ਲੰਘ ਰਹੇ ਨੇ, ਪੈਦਲ ਤਾਂ ਲੰਘਣਾ ਤੇ ਉਂਝ ਆਵਦੇ ਵਹੀਕਲ ਕਿਸੇ ਹੋਰ ਤੇ ਲੰਘਣਾ ਬੜਾ ਔਖਾ ਹੋ ਗਿਆ। ਟਰੈਕਟਰ ਹੀ ਲੰਘ ਰਿਹਾ ਬੜਾ ਔਖਾ, ਜਿਹੜੇ ਰਿਸਕ ਲੈ ਕੇ ਅੱਜ ਟਰੈਕਟਰ ਲੰਘ ਕੇ ਆਏ ਨੇ। ਤੇ ਆਹ ਦੇਖੋ ਜਿਵੇਂ ਕੋਈ ਕਿਸਾਨਾਂ ਦੀ ਤੂੜੀ ਪਈ ਹੈ ਪਾਰ, ਜਿਹੜੀ ਲੈ ਕੇ ਜਾ ਰਹੇ ਲਾਸਟ ਅੱਜ। ਇਸ ਤੋਂ ਬਾਅਦ ਸ਼ਾਇਦ ਟਰੈਕਟਰ ਵੀ ਨਾ ਲੰਘ ਪਾਵੇ। ਪਿੰਡ ਦੇ ਮੈਂਬਰ ਮੌਜੂਦ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਵਿਨਾਸ਼ ਸਿੰਘ।
ਜੀ।
ਪਿੰਡ ਚੱਕ ਖੀਵਾ, ਢਾਣੀ ਬਚਨ ਸਿੰਘ ਦੀ।
ਪੰਚਾਇਤ ਮੈਂਬਰ?
ਹਾਂਜੀ, ਮੌਜੂਦਾ ਮੈਂਬਰ ਹਾਂ ਜੀ।
ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਅੱਜ?
ਹਾਲਾਤ ਜੀ ਬਹੁਤ ਮਾੜੇ ਆ ਢਾਣੀ ਬਚਨ ਸਿੰਘ ਦੇ, ਸਾਰੇ ਜੋ ਇਲਾਕਾ ਨਿਵਾਸੀ ਹੈਗੇ ਨੇ। ਕੋਈ ਚਾਰਾ ਨਹੀਂ ਹੈਗਾ ਇਹਨਾਂ ਕੋਲ, ਚਾਰਾ ਸਾਰਾ ਡੁੱਬ ਗਿਆ ਪਸ਼ੂਆਂ ਦਾ। ਤੇ ਪਸ਼ੂਆਂ ਦਾ ਵੀ ਕੰਮ ਔਖਾ ਹੀ ਹੈ ਹੁਣ ਤਾਂ। ਹੁਣ ਅਸੀਂ ਆਹ ਤੂੜੀ ਲੈਣ ਆਏ ਸੀ। ਜੀ। ਪਾਣੀ ਦੇ ਵਿੱਚੋਂ ਟਰੈਕਟਰ ਵੀ ਪੂਰਾ ਡੁੱਬ ਜਾਂਦਾ ਹੁਣ। ਜੀ। ਬੜਾ ਰਿਸਕ ਲੈ ਕੇ। ਜੇ ਟਰੈਕਟਰ ਬੰਦ ਹੋ ਜਾਏ, ਵਿੱਚੇ ਟਰੈਕਟਰ ਵੀ ਸਾਰਾ ਬੰਦ ਹੋ ਜਾਏ, ਸਾਰਾ ਨੁਕਸਾਨ ਹੋ ਸਕਦਾ ਹੈ। ਜੀ। ਅਸੀਂ ਐਮਐਲਏ ਸਾਹਿਬ ਗੋਲਡੀ ਕੰਬੋਜ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਆ ਕੇ ਇੱਥੇ ਹਰੇ ਚਾਰਾ ਮੁਹੱਈਆ ਕਰਾਇਆ ਜਾਏ। ਜੀ। ਤੇ ਸਾਡੀ ਸਮੇਂ ਸਮੇਂ ਤੇ ਅੱਗੇ ਵੀ ਸਾਰ ਲੈਂਦੇ ਆ ਤੇ ਹੁਣ ਵੀ ਉਮੀਦ ਹੈ ਲੈਣਗੇ ਸਾਰ ਸਾਡੀ। ਜੀ। ਤੇ ਅਸੀਂ ਉਹਨਾਂ ਅੱਗੇ ਰਿਕੁਐਸਟ ਕਰਨੇ ਆ ਵੀਡੀਓ ਉਹਨਾਂ ਤੱਕ ਭੇਜੀ ਜਾਵੇ। ਜੀ। ਤਾਂ ਕਿ ਸਾਡੇ ਇੱਥੇ ਢਾਣੀ ਬਚਨ ਸਿੰਘ ਆ ਕੇ ਸਾਡੀ ਸਾਰ ਲੈਣ। ਜੀ। ਤੇ ਸਾਡੇ ਜੋ ਕਿ ਨਾਲ ਖੜਨ। ਜੀ। ਇੱਕ ਜੋ 2023 ਚ ਆਇਆ ਸੀ ਹੜ੍ਹ, ਸਾਡੇ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਸੀ। ਜੀ। ਇਸ ਵਾਰੀ ਤਕਰੀਬਨ ਉਸ ਤਰ੍ਹਾਂ ਹੀ ਹੋ ਗਿਆ ਸਾਰਾ, ਜੀ। ਪਾਣੀ ਭਰ ਗਿਆ ਹੈ। ਜੀ। ਤਕਰੀਬਨ 2000 ਕਿੱਲਾ ਜੋ ਤਾਰਬੰਦੀ ਤੋਂ ਅੱਗੇ ਹੈਗਾ, ਕੁਝ ਪਿੱਛੇ ਹੈਗਾ। ਜੀ। ਸਾਰਾ ਮਿਲਾ ਕੇ 2000 ਕਿੱਲਾ ਬਣਦਾ ਹੈ। ਤੇ ਪਿਛਲੀ ਵਾਰ ਤਾਂ 6800 ਮਿਲਾ, ਉਹਦੇ ਨਾਲ ਕੁਛ ਨਹੀਂ ਬਣਿਆ। ਹੁਣ ਤਾਂ ਸਾਰੇ ਕਿਸਾਨ ਖਰਚਾ ਵੀ ਕੀਤੀ ਬੈਠੇ ਆ। ਤਕਰੀਬਨ ਹੁਣ ਤਾਂ ਵੀ ਪੱਕੀ ਫਸਲ ਜਿਵੇਂ ਕਹਿੰਦੇ ਆ ਵੀ ਪੱਕਣੀ ਸੀ ਤੇ ਕਿਸਾਨਾਂ ਨੇ ਵੱਢਣੀ ਸੀ, ਹੁਣ ਸਾਰਾ ਨੁਕਸਾਨ ਹੋ ਗਿਆ।
ਜਿਹੜੇ ਕੱਚੀਆਂ ਜ਼ਮੀਨਾਂ ਉਹਨਾਂ ਦਾ ਤਾਂ ਮਿਲਿਆ ਹੀ ਨਹੀਂ।
ਉਹਨਾਂ ਨੂੰ ਤਾਂ ਮਿਲਿਆ ਹੀ ਨਹੀਂ, 2023 ਚ ਨਹੀਂ ਮਿਲਿਆ। ਹੁਣ ਅਸੀਂ ਇਹਨਾਂ ਅੱਗੇ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਵੀ ਕੁਛ ਨਾ ਕੁਛ ਮਿਲੇ, ਕੱਚੀਆਂ ਜ਼ਮੀਨਾਂ ਖਰਚੇ ਤਾਂ ਅਕਸਰ ਕੀਤੀ ਬੈਠੇ ਆ।
ਬਿਲਕੁਲ, ਬਿਲਕੁਲ, ਜੋ ਝੋਨਾ ਬਿਲਕੁਲ ਲਾਸਟ ਜਿਵੇਂ ਕਹਿੰਦੇ ਨੇ ਪੀਕ ਤੇ।
ਹਾਂਜੀ, ਬਸ ਲਾਸਟ ਤੇ ਹੁਣ ਤਾਂ ਵੱਢਣਾ ਹੀ ਸੀ ਤਕਰੀਬਨ। ਤੇ ਅਸੀਂ ਗੋਲਡੀ ਕੰਬੋਜ ਅੱਗੇ ਰਿਕੁਐਸਟ ਕਰਦੇ ਹਾਂ ਵੀ ਅੱਗੇ ਜਾ ਕੇ ਬਾਦਲ ਸਾਹਿਬ, ਆਪਣੇ ਮਾਨ ਸਾਹਿਬ ਨੂੰ ਕਹਿਣ ਜਿਹੜਾ ਵੀ ਇਹਨਾਂ ਦਾ ਮੁਆਵਜ਼ਾ ਵੱਧ ਦਿੱਤਾ ਜਾਵੇ ਇਹਨਾਂ ਨੂੰ। ਤਕਰੀਬਨ ਲੱਖ ਰੁਪਏ ਦਾ ਕਿੱਲਾ ਝੋਨਾ ਹੋਣਾ ਸੀ। 6800 ਰੁਪਏ ਨਾਲ ਕੀ ਬਣਦਾ ਹੈ? 25,000 ਖਰਚਾ ਕੀਤੀ ਬੈਠੇ ਆ। ਬਿਲਕੁਲ। ਗੋਲਡੀ ਕੰਬੋਜ ਅੱਗੇ ਰਿਕੁਐਸਟ ਕਰਦੇ ਆ ਵੀ ਆ ਕੇ ਸਾਡੀ ਸਾਰ ਲੈਣ, ਜੋ ਚਾਰਾ ਮੁਹੱਈਆ ਕਰਾਇਆ ਜਾਏ, ਜੋ ਪਸ਼ੂਆਂ ਦਾ ਕੰਮ ਬਹੁਤ ਔਖਾ ਹੋਇਆ ਪਿਆ।
ਜੀ। ਜਿਵੇਂ 16 ਅਗਸਤ ਤੋਂ ਬਾਅਦ ਇੱਥੇ ਪਾਣੀ ਸ਼ੁਰੂ ਹੋਣਾ ਆਇਆ ਹੈ ਤੇ ਕੋਈ ਲੀਡਰ ਹੋਰ ਵੀ ਆਇਆ ਕੋਈ?
ਹਾਂਜੀ, ਪਹਿਲੇ ਆਪਣੇ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਇੱਥੇ ਪਹੁੰਚੇ ਸੀ, ਜਾਇਜ਼ਾ ਲੈ ਗਏ ਸੀ, ਉਸ ਟਾਈਮ ਪਾਣੀ ਘੱਟ ਹੈਗਾ ਸੀ। ਉਸ ਤੋਂ ਬਾਅਦ ਰਵਿੰਦਰ ਆਵਲਾ ਜੀ ਪਹੁੰਚਿਆ, ਉਹ ਦੇ ਗਿਆ ਪਸ਼ੂਆਂ ਦਾ ਅਚਾਰ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਆਂ ਜੋ ਮੁਸੀਬਤ ਵਿੱਚ ਸਾਡੇ ਨਾਲ ਆ ਕੇ ਸਾਰ ਸਮੇਂ ਸਮੇਂ ਤੇ ਲੈਂਦੇ ਨੇ। ਜੀ। ਤੇ ਹੁਣ ਤਾਂ ਅਸੀਂ ਐਮਐਲਏ ਸਾਹਿਬ ਅੱਗੇ ਰਿਕੁਐਸਟ ਕਰ ਸਕਦੇ ਹਾਂ ਜੋ ਮੌਜੂਦਾ ਹੈਗੇ ਨੇ, ਜੀ, ਵੀ ਸਾਡੀ ਆ ਕੇ ਸਾਰ ਲੈਣ, ਸਾਨੂੰ ਜੋ ਕਿ ਫੀਡ ਜਾਂ ਅਚਾਰ ਜਾਂ ਹਰਾ ਚਾਰਾ ਦਿੱਤਾ ਜਾਵੇ ਤਾਂ ਕਿ ਜੋ ਪਸ਼ੂਆਂ ਦਾ ਪੇਟ ਭਰ ਸਕੀਏ।
ਜੀ। ਸੋ ਇਹ ਸਨ ਪਿੰਡ ਦੇ ਪੰਚਾਇਤ ਮੈਂਬਰ ਅਵਿਨਾਸ਼ ਸਿੰਘ ਭੋਲਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ 2023 ਦੇ ਵਿੱਚ ਵੀ ਇਹ ਰਕਬਾ ਕਾਫੀ ਪ੍ਰਭਾਵਿਤ ਹੋਇਆ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਜ ਜਿਹੜਾ ਕਿ ਇਹ 26 ਅਗਸਤ ਹੈ ਤੇ ਅੱਜ ਜਿਹੜੀ ਸਥਿਤੀ ਹੈ ਬਿਲਕੁਲ ਨਾਜ਼ੁਕ ਹੋ ਗਈ ਹੈ। ਪਿੰਡ ਦੇ ਨਾਲ ਪਾਣੀ ਲੱਗ ਗਿਆ ਹੈ ਤੇ ਪਿੰਡ ਤੋਂ ਅਸੀਂ ਲਗਭਗ ਕਿਲੋ 1.5 ਕਿਲੋਮੀਟਰ ਅੱਗੇ ਅੰਦਰ ਬਾਰਡਰ ਵਾਲੇ ਪਾਸੇ ਖੜ੍ਹੇ ਹਾਂ ਖੇਤਾਂ ਦੇ ਵਿੱਚ, ਤੇ ਪਿੰਡ ਦੇ ਨੇੜੇ ਪਾਣੀ ਲੱਗ ਗਿਆ ਤੇ ਝੋਨਾ ਜਿਹੜਾ ਕਾਫੀ ਡੁੱਬ ਗਿਆ। ਇੱਥੇ ਥੋੜ੍ਹੀ ਜਗ੍ਹਾ ਉੱਚੀ ਹੈ, ਪਿੱਛੇ ਹੋਰ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਜਿੱਥੇ ਜਮਾਂ ਹੀ ਝੋਨਾ ਨਹੀਂ ਦਿਖ ਰਿਹਾ। ਤੇ ਹੁਣ ਵਹੀਕਲ ਲੰਘਣੇ ਵੀ ਬਿਲਕੁਲ ਬੰਦ ਹੋ ਗਏ ਨੇ। ਕੱਲ੍ਹ ਤਾਂ ਬਲਦ ਰੇਹੜੇ ਲੰਘ ਰਹੇ ਸੀ, ਉਹ ਵੀ ਨਹੀਂ ਹੁਣ ਲੰਘ ਰਹੇ, ਤੇ ਟਰੈਕਟਰ ਲੰਘ ਰਿਹਾ, ਉਹ ਬਿਲਕੁਲ ਰਿਸਕ ਲੈ ਕੇ ਲੰਘ ਰਿਹਾ ਵੀ ਜਿਵੇਂ ਕਿ ਉਹ ਵੀ ਬੰਦ ਹੋਣ ਦਾ ਖਤਰਾ ਹੈਗਾ। ਬਹੁਤ ਜਿਹੜਾ ਕਿ ਹਾਲ ਤੁਸੀਂ ਦੇਖ ਰਹੇ ਹੋ, ਪ੍ਰਭਾਵਿਤ ਹੈ ਏਰੀਆ।
ਬਾਰਡਰ ਤੇ ਵੀ ਲੈ ਲੈ ਵੀਡੀਓ।
ਬੋਲ। ਗੋਲਡੀ ਸਾਹਿਬ, ਅਸੀਂ ਬੜੀ ਦੁਖੀ ਹਾਂ ਤੇ ਆਹ ਪਾਣੀ ਸਾਰਾ ਚੜ੍ਹਾ ਖੜਾ ਹੈ। ਅੱਗੇ ਜਿੰਨਾ ਵੀ ਆਇਆ ਖੜਾ ਤੇ ਹੁਣ ਪਾਣੀ ਪੱਠੇ ਵਿੱਚੋਂ ਵੱਢਦੇ ਪਏ ਆਂ ਪਾਣੀ ਦੇ, ਤੇ ਤੂੜੀ ਵੀ ਅੱਜ ਉਹ ਕੱਢਦੇ ਪਏ ਆਂ ਪਾਣੀ ਦੇ ਵਿੱਚੋਂ। ਤੇ ਬੜੇ ਔਖੇ ਆਂ, ਤੁਸੀਂ ਸਾਡੀ ਸਾਰ ਤਾਂ ਲਓ। ਤੁਸੀਂ ਪਿਛਾਂਹ ਹਟ ਗਏ ਨੇ, ਪਾਣੀ ਪੂਰਾ ਫੁੱਲ ਹੈ ਇਸ ਟਾਈਮ। ਅਸੀਂ ਬੜੇ ਦੁਖੀ ਹਾਂ। ਹੁਣ ਅੱਜ ਆਹ ਪੱਠੇ ਵਿੱਚੋਂ ਵੱਢਦੇ ਪਏ ਪਾਣੀ ਦੇ, ਲੱਕ ਲੱਕ ਜਿੱਡਾ ਪਾਣੀ ਹੋਇਆ ਪਿਆ। ਉੱਥੇ ਕਰੀਏ ਕੀ? ਤੇ ਜਾਂ ਤਾਂ ਅਚਾਰ ਚੂਰ ਘੱਲੋ, ਪੱਠਿਆਂ ਪੁੱਠਿਆਂ ਦਾ ਕੋਈ ਘੱਲੋ ਟਰਾਲਾ। ਤੇ ਤਾਂ ਗੱਲ ਹੈ। ਬੜੇ ਔਖੇ। ਆਵਲਾ ਸਾਹਿਬ ਆਏ ਨੇ, ਉਹ ਵੇਖ ਅਚਾਰ ਦੇ ਗਏ।
ਆ ਜਾਓ।
ਹੁਣ ਕਰੋ ਨਾ। ਚੱਲ।
ਹਾਂਜੀ, ਸੋਨਾ ਸਿੰਘ ਜੀ।
ਆਪਣੇ ਹਰੇ ਚਾਰੇ ਦੀ ਲੋੜ ਹੈ ਸਾਨੂੰ ਤਾਂ ਹੁਣ। ਪੱਠੇ ਸਾਰੇ ਦੇ ਡੁੱਬ ਗਏ ਨੇ ਔਰ ਝੋਨਾ ਤਾਂ ਡੁੱਬਾ ਹੀ ਪਿਆ ਹੈ। ਜੀ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ।
ਜੀ।
ਇੱਕ ਬਾਰਿਸ਼ ਉਤੋਂ ਜਿਹੜੀ ਖੇਤਾਂ ਵਿੱਚ ਤੂੜੀ ਜੋ ਵਿਚਾਰੇ ਲਿਆ ਨਹੀਂ ਸਕਦੇ। ਹਾਂਜੀ। ਅੱਜ ਵੀ ਕੁਛ ਮਾੜਾ ਮੋਟਾ ਅਸੀਂ ਇੱਕ ਟਰਾਲੀ ਲਿਆਂਦੀ ਏ। ਜੀ। ਬਹੁਤ ਘਰ ਗਰੀਬ ਸੀ ਵਿਚਾਰੇ, ਉਹਦੇ ਨਾਲ ਸਾਰਿਆਂ ਨੇ ਕਰਕੇ ਮਦਦ ਇੱਕ ਟਰਾਲੀ ਕੱਢ ਰਹੇ ਆਂ, ਅੱਧੀ ਤਾਂ ਰੋੜ੍ਹੀ ਜਾਣੀ ਏ।
ਜੀ।
ਤਕਰੀਬਨ 2000, 2.5 ਕਿੱਲਾ ਵੀ ਡੁੱਬ ਗਿਆ ਝੋਨੇ ਦਾ।
ਜੀ।
2-2.5 ਹਜ਼ਾਰ ਕਿੱਲਾ।
ਜੀ।
ਤੇ ਆਹ ਇੱਥੇ ਨਾਲ ਹੀ ਆਪਣਾ ਝੋਨਾ ਮੇਰਾ ਹੈਗਾ, ਥੱਲੇ ਸਾਰਾ ਉੱਤੇ ਚੜ੍ਹ ਗਿਆ ਪਾਣੀ। ਜੀ। ਤੇ ਹੋਰ ਬਾਕੀ ਹੁਣ ਵੇਖ ਲਓ ਬਈ, ਜਿਵੇਂ ਬਾਕੀ ਵੈਸੇ ਤਾਂ ਲੱਗਦਾ ਤਾਂ ਇਹ ਹੈਗਾ ਬਈ ਜਿਹੜੇ ਅਫਸਰ ਹਨ ਪਿੱਛਾਂ ਜਾਂ ਕੁਝ ਵੀ ਹੈਗੇ ਨਾ, ਉਹਨਾਂ ਦੀ ਤਾਂ ਫਸਲ ਮੇਰੇ ਹਿਸਾਬ ਨਾਲ ਦੁੱਗਣੀ ਹੋ ਜਾਣੀ ਹੈ। ਠੀਕ ਹੈ, ਤੇ ਡੁੱਬਿਆਂ ਹੋਇਆਂ ਨੂੰ ਵਿਚਾਰਿਆਂ ਨੂੰ ਕੀ ਮਿਲਣਾ?
ਜੀ।
ਸਾਨੂੰ ਸਰ ਹਰ ਸਾਲ ਤਕਰੀਬਨ ਹੀ 2023 ਚ, ਉਹਦਾ 5 ਸਾਲ ਪਿੱਛੇ ਚਲੇ ਗਏ। ਹੁਣ ਤਾਂ ਫੇਰ ਇਸ ਵਾਰੀ ਆ ਗਿਆ ਪਾਣੀ 2025 ਚ। ਹੁਣ ਤਾਂ ਫੇਰ 5 ਸਾਲ, 10 ਸਾਲ ਪਿੱਛੇ ਚਲੇ ਗਏ। ਸਾਡੇ ਕਿਸਾਨਾਂ ਦੇ ਜੋ ਕਰਜ਼ੇ ਨੇ, ਉਹ ਹੁਣ ਬੈਂਕਾਂ ਵਾਲੇ ਆ ਕੇ, ਗੱਡੀਆਂ ਲਿਆ ਕੇ ਬੂਹੇ ਅੱਗੇ ਖੜਾਉਂਦੇ ਨੇ। ਹੁਣ ਕਿੱਥੋਂ ਫਸਲ ਹੋਵੇਗੀ ਤਾਂ ਕਰਜ਼ਾ ਦੇਵਾਂਗੇ।
ਬਿਲਕੁਲ।
ਅਸੀਂ ਸਰਕਾਰ ਭਗਵੰਤ ਮਾਨ ਅੱਗੇ ਇਹ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਜੋ ਕਰਜ਼ੇ ਨੇ ਬਾਰਡਰ ਪੱਟੀ ਦੇ ਕਿਸਾਨਾਂ ਦੇ, ਸਾਰੇ ਮਾਫ ਕੀਤੇ ਜਾਣ।
ਕੀਤੇ ਜਾਣ।
ਜੇ ਫਸਲ ਚੱਕਣਗੇ ਤਾਂ ਕਰਜ਼ਾ ਭਰਨਗੇ, ਜੇ ਫਸਲ ਹੀ ਨਹੀਂ ਹੋਈ, ਕਰਜ਼ਾ ਕਿੱਥੋਂ ਦੇਣਗੇ? ਜੀ। ਲੋਨ ਲਏ ਆ, ਜਿਵੇਂ ਜਾਂ ਜ਼ਮੀਨਾਂ ਦੇ ਲੋਨ ਆ, ਜਾਂ ਕੋਈ ਟਰੈਕਟਰ ਦੇ ਲੋਨ ਆ, ਜਾਂ ਕੋਈ ਹੋਰ ਕਿਸੇ ਗੱਡੀਆਂ ਦੇ ਲੋਨ ਆ, ਜੀ। ਉਹ ਸਾਰੇ ਮਾਫ ਕੀਤੇ ਜਾਣ। ਭਗਵੰਤ ਮਾਨ ਅੱਗੇ ਇਹੋ ਬੇਨਤੀ ਹੈ ਵੀ ਜਾਗਣ, ਬਾਰਡਰ ਪੱਟੀ ਦਾ ਜਾਇਜ਼ਾ ਲੈਣ, ਉਹਨਾਂ ਦੇ ਕੋਲ ਸਭ ਜਹਾਜ਼ ਹੈਗੇ ਨੇ। ਜੇ ਕੇਜਰੀਵਾਲ ਨੂੰ ਜਹਾਜ਼ ਦਾ ਦੌਰਾ ਕਰਾ ਸਕਦੇ ਨੇ ਪੰਜਾਬ ਤੇ, ਤਾਂ ਆਪ ਕਿਉਂ ਨਹੀਂ ਕਰ ਸਕਦੇ?
ਬਿਲਕੁਲ।
ਬਾਰਡਰ ਪੱਟੀ ਦਾ ਜਾਇਜ਼ਾ ਲੈਣ, ਫਿਰ ਕਹਿੰਦੇ ਨੇ ਤੇਜਾ ਰੋਹਿਲਾ, ਆਪਣਾ ਦੂਜਾ ਕਿਹੜਾ ਪਿੰਡ ਹੈਗਾ?
ਦੋਨਾ ਨਾਨਕਾ।
ਦੋਨਾ ਨਾਨਕਾ, ਸਾਰੇ ਪਿੰਡ ਮੈਨੂੰ ਯਾਦ ਆ। ਹੁਣ ਉਹਨੂੰ ਨਹੀਂ ਯਾਦ ਹੈਗਾ ਇਸ ਟਾਈਮ, ਵੋਟਾਂ ਦੇ ਟਾਈਮ ਯਾਦ ਆ ਜਾਂਦੇ ਆ। ਹੁਣ ਆ ਤੇ ਕਹਿਣ ਤੇਜਾ ਰੋਹਿਲਾ ਡੁੱਬਾ ਪਿਆ, ਦੋਨਾ ਨਾਨਕਾ, ਆਪਣੇ ਢੋਲੇ ਵਾਲੀ ਭੈਣੀ, ਸਾਰੇ ਨਾਂ ਦੱਸਦੇ ਆ। ਹੁਣ ਨਹੀਂ ਉਹਨੂੰ ਔਰ ਦਿਸਦਾ ਵੀ ਆਹ ਪਿੰਡ ਹੈਗੇ ਆ।
ਆ ਕੇ ਅਫਸਰ ਵੇਖਣ ਕਿਹਦਾ ਖੇਤ ਡੁੱਬਾ ਹੈ। ਜੀ। ਭਾਵੇਂ ਕੱਚੀ ਪੈਲੀ ਹੈ, ਭਾਵੇਂ ਹੈਗੀ ਪੱਕੀ। ਜੀ। ਖਰਚਾ ਤਾਂ ਉਹਨੇ ਕੀਤਾ ਹੈ ਨਾ।
ਬਿਲਕੁਲ।
ਖਰਚਾ ਉਹਨੇ ਕੀਤਾ ਹੈ, ਉਹਦਾ ਜਿੰਨਾ ਵੀ ਬਣਦਾ ਹੈ, ਉਹਨੂੰ ਦਿੱਤਾ ਜਾਵੇ। ਹੈ ਤਾਂ ਹੁਣ ਰੱਬ ਦੇ ਹੱਥ ਹੀ ਸਭ ਕੁਝ।
ਬਿਲਕੁਲ।
ਅਸੀਂ ਤਾਂ ਹੁਣ ਇੰਨੀ ਰਿਕੁਐਸਟ ਹੀ ਕਰ ਸਕਨੇ ਆਂ ਜੀ, ਬਈ ਕੋਈ ਨਾ ਕੋਈ ਮਦਦ ਕੀਤੀ ਜਾਵੇ ਕਿਸਾਨਾਂ ਦੀ। ਜੀ। ਤੇ ਬਾਕੀ ਅਸੀਂ ਤਾਂ ਕਹਿੰਦੇ ਆਂ ਸਿੱਧਾ ਆ ਕੇ ਵੇਖੋ, ਇਹ ਨਾ ਹੋਵੇ ਕਿ ਪਿਛਲੇ ਜਿਹੜੇ ਬੰਦੇ ਲੋਕ ਸੁੱਖ ਤੇ ਬੈਠੇ ਨੇ, ਜੀ। ਉਹ ਪੈਸਾ ਅੱਧਾ ਮੁਕਾ ਕੇ ਉਹ ਲੈ ਜਾਂਦੇ ਨੇ।
ਅੱਧ ਮੁਕਾ ਕੇ ਲੈ ਜਾਂਦੇ।
ਤੇ ਇਧਰ ਵਾਲਿਆਂ ਨੂੰ 6500 ਜਿਹੜਾ ਦਿੱਤਾ ਸੀ ਪਿਛਲੀ ਵਾਰੀ, 6800 ਪਤਾ ਨਹੀਂ ਕਿਤਨਾ।
6800 ਰੁਪਈਆ।
ਤੇ ਮੇਰੇ ਕੋਲ ਜਿਹੜੀ ਵੀ ਪੱਕੀ ਪੈਲੀ ਸੀ, ਘੱਟ ਤੋਂ ਘੱਟ 4 ਕਿੱਲਿਆਂ ਦਾ ਉਹਨਾਂ ਮੁਆਵਜ਼ਾ ਸਾਨੂੰ ਨਹੀਂ ਆਇਆ। ਬੜੇ ਭੱਜੇ, ਪਰ ਨਹੀਂ ਸੂਤਰ ਲੱਗਾ।
ਅਫਸਰ ਜੀ ਪੈਸੇ ਫਿਰ ਲੈਣ ਲੱਗ ਜਾਂਦੇ ਆ, ਅੱਧ ਮੁਕਾਂਦੇ ਅਫਸਰ। ਵੈਸੇ ਤਾਂ ਕਹਿੰਦੇ ਸਾਡੇ ਇੱਥੇ ਦੂਜਾ ਰਿਸ਼ਵਤ ਨਹੀਂ ਚੱਲੇਗੀ, ਉਸ ਟਾਈਮ ਰਿਸ਼ਵਤ ਚੱਲਦੀ ਆ। ਜਿਹੜਾ 2000 ਦਿੰਦਾ ਕਿੱਲੇ ਦਾ, ਉਹਦਾ ਮੁਆਵਜ਼ਾ ਬਣ ਜਾਂਦਾ, ਜਿਹੜਾ ਨਹੀਂ ਦਿੰਦਾ, ਉਹ ਵਿਚਾਰਾ ਗੇੜੇ ਲਾ ਲਾ ਕੇ ਦਫ਼ਤਰਾਂ ਦੇ ਅੱਕ ਜਾਂਦਾ, ਪਿੱਛੇ ਕਹਿੰਦਾ ਛੱਡੋ, ਅਸੀਂ ਕੀ ਲੈਣਾ।
ਵੀ 3000 ਪੱਲੇ ਪੈਣਾ।
3000 ਪੱਲੇ ਪੈਣਾ, 2000 ਅਫਸਰਾਂ ਦੀ ਜੇਬ 'ਚ ਪਹਿਲਾਂ ਪਾਣਾ ਪਵੇਗਾ, ਬਾਅਦ ਦੀ ਗੱਲ ਹੈ ਆਣਾ ਕਿ ਨਹੀਂ ਆਣਾ।
ਠੀਕ।
ਆਹ ਹਾਲਾਤ ਨੇ ਸਾਡੇ ਬਾਰਡਰ ਏਰੀਏ ਦੇ। ਬਾਰਡਰ ਏਰੀਏ ਦੇ ਜੋ ਵੀ ਕੋਈ ਕਿਸੇ ਦੇ ਕਮਰੇ ਡਿੱਗ ਪਏ ਆ ਪਿਛਲੇ 2023 ਚ, ਅਜੇ ਤੱਕ ਉਹਨਾਂ ਨੂੰ ਕੋਈ ਕਮਰਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਖੇਤਾਂ ਦੇ ਬੋਰ ਖਰਾਬ ਹੋ
ਖੇਤਾਂ ਦੇ ਬੋਰ ਖਰਾਬ ਹੋ ਗਏ। ਹੁਣ ਆਹ ਜੋ ਹਾਲਾਤ ਬਣੇ ਖੜੇ ਆ, ਜੇ ਇਸ ਵਾਰੀ ਐਵੇਂ ਨੁਕਸਾਨ ਹੋ ਗਿਆ, ਕਮਰੇ ਡਿੱਗ ਪਏ ਜਾਂ ਫਸਲਾਂ ਜਿਵੇਂ ਸਾਰੀਆਂ ਨੁਕਸਾਨੀਆਂ ਗਈਆਂ, ਤੇ ਕਿਸਾਨ ਫਿਰ ਆਤਮ ਹੱਤਿਆ ਹੀ ਕਰੇਗਾ, ਹੋਰ ਕੀ ਕਰੇਗਾ? ਜੀ। ਉੱਤੋਂ ਬੈਂਕਾਂ ਵਾਲਿਆਂ ਦਾ ਦਬਾਅ, ਉੱਤੋਂ ਫਸਲਾਂ ਡੁੱਬ ਗਈਆਂ।
ਜੀ। ਸੋ ਇਹ ਕਿਸਾਨ ਜੋ ਜਾਣਕਾਰੀ ਦੇ ਰਹੇ ਸਨ, ਇਹ ਰਕਬਾ ਹੈਗਾ ਚੱਕ ਖੀਵਾ, ਪਿੰਡ ਢਾਣੀ ਬਚਨ ਸਿੰਘ ਦਾ ਰਕਬਾ ਹੈ ਤੇ ਆਹ ਅੱਗੇ ਬਾਰਡਰ ਨੂੰ ਸੜਕ ਜਾਂਦੀ ਹੈ। ਤੇ ਲਗਭਗ ਤੁਹਾਨੂੰ ਪਹਿਲੇ ਵੀ ਤਸਵੀਰਾਂ ਦਿਖਾ ਰਹੇ ਹਾਂ ਕਾਫੀ ਦਿਨਾਂ ਤੋਂ, 16 ਤਰੀਕ ਤੋਂ ਜਦੋਂ ਦਾ ਪਾਣੀ ਆਇਆ ਹੈ। ਤੇ ਹੁਣ ਅਸੀਂ ਜਿਹੜੀ ਖੜ੍ਹੇ ਹਾਂ ਲੋਕੇਸ਼ਨ ਤੇ, ਇਹ ਚੱਕ ਖੀਵਾ ਢਾਣੀ ਬਚਨ ਸਿੰਘ ਦਾ ਰਕਬਾ, ਜਿਹੜਾ ਕਾਫੀ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੈ ਤੇ ਪਿੰਡ ਤੋਂ ਅਸੀਂ ਘੱਟੋ ਘੱਟ ਕਿਲੋ 1.5 ਕਿਲੋਮੀਟਰ ਪਿੱਛੇ ਅੱਗੇ ਖੜ੍ਹੇ ਹਾਂ ਖੇਤਾਂ ਵੱਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸਾਨ ਵੀਰਾਂ ਦੀ ਮਦਦ ਹੋ ਸਕੇ।